ਅੱਜ ਜਲ ਸਪਲਾਈ ਸੈਨੀਟੇਸ਼ਨ ਇੰਪਲਾਈਜ ਯੂਨੀਅਨ ਜਲੰਧਰ ਦੇ ਜ਼ਿਲ੍ਹਾ ਪ੍ਰਧਾਨ ਸੰਜੀਵ ਕੌਂਡਲ ਦੀ ਪ੍ਰਧਾਨਗੀ ਹੇਠ ਯੂਨੀਅਨ ਮੈਂਬਰ ਰਜਿੰਦਰ ਕੁਮਾਰ ਜੂਨੀਅਰ ਸਹਾਇਕ ਦੀ ਰਿਟਾਇਰਮੈਂਟ ਪਾਰਟੀ ਜਲੰਧਰ ਦੇ ਜਲ ਸਪਲਾਈ ਦਫ਼ਤਰ ਵਿੱਚ ਕੀਤੀ ਗਈ। ਪ੍ਰਧਾਨ ਕੌਂਡਲ ਦੱਸਿਆ ਕਿ ਰਜਿੰਦਰ ਕੁਮਾਰ ਯੂਨੀਅਨ ਦੀ ਹਰ ਗਤੀਵਿਧੀ ਵਿੱਚ ਹਿੱਸਾ ਲੈਂਦਾ ਸੀ ਅਤੇ ਬਹੁਤ ਹੀ ਮਿਹਨਤੀ ਵਰਕਰ ਰਿਹਾ। ਯੂਨੀਅਨ ਨੂੰ ਰਜਿੰਦਰ ਕੁਮਾਰ ਦੀ ਕਮੀ ਹਮੇਸ਼ਾ ਰਹੇਗੀ। ਇਸ ਮੌਕੇ ਨਰਿੰਦਰ ਸਿੰਘ, ਰਾਮ ਲਾਲ, ਭੂਪਾਲ ਸਿੰਘ, ਰਵੀ ਕੁਮਾਰ, ਰਾਜਨ ਕੁਮਾਰ, ਰਾਮ ਸ਼ਰਨ, ਰਜਿੰਦਰ ਕੁਮਾਰ ਆਦਿ ਮੈਂਬਰ ਹਾਜ਼ਰ ਸਨ। ਤੁਸੀਂ ਵੀ ਸੁਣੋ ਸੰਜੀਵ ਕੌਂਡਲ ਜ਼ਿਲ੍ਹਾ ਪ੍ਰਧਾਨ ਨੇ ਕੀ ਕਿਹਾ।
ਮੈਂ ਸੰਜੀਵ ਕੌਂਡਲ, ਜਲ ਸਪਲਾਈ ਸੈਨੀਟੇਸ਼ਨ ਮਾਸਟਰ ਇੰਪਲਾਈਜ਼ ਯੂਨੀਅਨ ਜ਼ਿਲ੍ਹਾ ਜਲੰਧਰ ਪ੍ਰਧਾਨ ਤੇ ਸੂਬਾ ਸਕੱਤਰ ਪੰਜਾਬ। ਅੱਜ ਅਸੀਂ ਯੂਨੀਅਨ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਰਜਿੰਦਰ ਕੁਮਾਰ, ਜੋ ਕਿ ਜੂਨੀਅਰ ਸਹਾਇਕ ਦੇ ਤੌਰ ਤੇ ਅ, ਅੱਜ ਸਾਡੇ ਮਹਿਕਮੇ ਤੋਂ ਰਿਟਾਇਰ ਹੋਏ ਆ, ਅ, ਅਸੀਂ ਜਥੇਬੰਦੀ ਵੱਲੋਂ ਉਹਨਾਂ ਨੂੰ ਰਿਟਾਇਰਮੈਂਟ ਪਾਰਟੀ ਦਿੱਤੀ ਗਈ। ਇਹ ਸਾਡੇ ਸਾਥੀ ਰਜਿੰਦਰ ਕੁਮਾਰ ਜੀ ਬਹੁਤ ਹੀ ਜੁਝਾਰੂ ਸਾਥੀ ਸੀਗੇ। ਅ, ਅਸੀਂ ਲਗਭਗ ਪਿਛਲੇ ਚੌਵੀ ਪੱਚੀ ਸਾਲ ਤੋਂ ਇਕੱਠੇ ਹੀ ਕੰਮ ਕਰ ਰਹੇ ਹਾਂ। ਰਜਿੰਦਰ ਕੁਮਾਰ ਜੀ ਸਾਡੀ ਜਥੇਬੰਦੀ ਦੇ ਵਿੱਚ ਹੀ ਲਗਾਤਾਰ ਕੰਮ ਕਰਦੇ ਸੀਗੇ। ਅਸੀਂ ਕੋਈ ਵੀ ਅ, ਰੈਲੀ, ਧਰਨੇ, ਮੁਜ਼ਾਹਰੇ, ਕੋਈ ਵੀ ਸੀਗਾ, ਪੱਕੇ ਹੋਣ ਤੱਕ ਦੇ ਸੰਘਰਸ਼ ਸਾਰਿਆਂ ਨੇ ਅਸੀਂ ਇਕੱਠੇ ਹੋ ਕੇ ਲੜੇ ਆ। ਇਹਨਾਂ ਦੀ ਇੱਕ ਖਾਸੀਅਤ ਇਹ ਵੀ ਸੀਗੀ ਕਿ ਇਹ ਆਪਣੀ ਇਮਾਨਦਾਰੀ ਦੇ ਨਾਲ ਡਿਊਟੀ ਪ੍ਰਤੀ ਆਪਣਾ ਸੌ ਪਰਸੈਂਟ ਇਮਾਨਦਾਰ ਸੀਗੇ ਤੇ ਜੋ ਵੀ ਇਹਨਾਂ ਨੇ ਡਿਊਟੀ ਕੀਤੀ ਆ, ਤਨਦੇਹੀ ਨਾਲ ਕੀਤੀ ਆ। ਅ, ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਰਿਟਾਇਰਮੈਂਟ ਤੋਂ ਬਾਅਦ ਦੀ ਜ਼ਿੰਦਗੀ ਤੰਦਰੁਸਤੀ ਭਰੀ ਹੋਵੇ, ਆਪਣੇ ਪਰਿਵਾਰ ਦੇ ਵਿੱਚ ਬੱਚਿਆਂ 'ਚ ਹੱਸਦੇ ਖੇਡਦੇ ਅ, ਇਹਨਾਂ ਦੀ ਜ਼ਿੰਦਗੀ ਬਤੀਤ ਹੋਵੇ। ਤੇ ਇਹਨਾਂ ਦੀ ਜੋ ਵੀ ਨੌਕਰੀ ਇੰਨੇ ਸਾਲ ਦੀ ਕੀਤੀ, ਘੱਟੋ ਘੱਟ ਤੀਹ ਪੈਂਤੀ ਸਾਲ ਦੀ, ਉਹਦੇ ਵਿੱਚ ਇਹ ਬੇਦਾਗ ਅ, ਨੌਕਰੀ ਤੋਂ ਰਿਟਾਇਰ ਹੋ ਕੇ ਆਪਣੇ ਘਰ ਨੂੰ ਗਏ ਆ। ਅਸੀਂ ਸਾਰੀ ਜਥੇਬੰਦੀ ਵੱਲੋਂ ਇਹਨਾਂ ਦੇ ਨਾਲ ਆਏ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰ ਤੇ ਸਾਡੇ ਜਿਹੜੇ ਨਾਲ ਅਫਸਰ ਸਾਹਿਬਾਨ ਸਾਰੇ ਬੈਠੇ ਸੀਗੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।